ਹੈਲੋ ਬਾਈ ਜੀ, ਕੀ ਹਾਲ ਨੇ? ਧੰਨਵਾਦ ਬਾਈ ਤੁਹਾਡਾ ਲਾਈਵ ਤੇ ਜੁੜਨ ਲਈ ਬਾਈ। ਹੋਰ ਜੀ ਦੋਸਤੋ? ਕੀ ਹਾਲ ਆ ਬਾਈ ਜੀ? ਸ਼ਮਸ਼ੇਰ। ਹੋਰ ਬਾਈ? भाई, मेरा नाम बोल दो। ਹਾਂਜੀ ਬਾਈ ਜੀ, ਬਾਈ ਜੀ, ਠੀਕ ਹੈ ਜੀ। ਬਾਈ ਜੀ, ਸ਼ਮਸ਼ੇਰ ਸਿੰਘ ਦਾ ਚੈਨਲ ਬਾਈ ਜੀ ਦਾ। ਇਹਨਾਂ ਨੂੰ ਵੀਰੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। ਇਹਨਾਂ ਨੂੰ ਫੋਲੋ ਕਰੋ ਬਾਈ ਜੀ ਇਹਨਾਂ ਨੂੰ ਵੀ। ਹਾਂਜੀ। ਹੋਰ ਸੁਣਾਓ ਬਾਈ, ਠੀਕ ਹੋ? ਵਧੀਆ।
ਸ਼ੇਰ ਰਹਿਮਾਨ। ਠੀਕ ਹੈ ਬਾਈ ਜੀ। ਸ਼ਮਸੁਰ ਰਹਿਮਾਨ ਦੇ ਨਾਲ ਬਾਈ ਆਪਣੇ ਵੀਰ ਦਾ ਚੈਨਲ ਹੈਗਾ, ਇਹਨਾਂ ਨੂੰ ਸਬਸਕ੍ਰਾਈਬ ਕਰਿਓ ਬਾਈ ਜੀ। ਹਾਂਜੀ ਵੀਰ ਜੀ। ਬਾਈ ਦੀ ਵੀਡੀਓ ਨੂੰ ਵੀਰੇ ਲਾਈਕ, ਕਮੈਂਟ, ਸ਼ੇਅਰ ਕਰਿਆ ਕਰੋ। ਇਹਨਾਂ ਨੂੰ ਸਬਸਕ੍ਰਾਈਬ ਕਰੋ ਵੀਰੇ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ ਵੀਰੇ, 12 ਜਣਿਆਂ ਜੁੜਨ ਨਾਲ ਬਾਈ। ਵੀਡੀਓ ਨੂੰ ਲਾਈਕ, ਕਮੈਂਟ ਕਰਿਆ ਕਰੋ ਵੀਰੇ। ਹਾਂਜੀ ਬਾਈ, ਬਹੁਤ ਬਹੁਤ ਸ਼ੁਕਰੀਆ ਬਾਈ ਤੁਹਾਡਾ। ਲਾਈਕ ਕਰਿਓ ਵੀਡੀਓ, ਵੀਡੀਓ ਨੂੰ ਲਾਈਕ ਵੀਰੇ। ਹੋਰ ਬਾਈ, ਸਭ ਠੀਕ ਠਾਕ ਹੋ? ਵਧੀਆ ਘਰ ਪਰਿਵਾਰ ਠੀਕ ਹੈ ਸਾਰੇ ਵਧੀਆ? ਵੀਡੀਓ ਨੂੰ ਲਾਈਕ ਕਰੋ ਵੀਰੇ, ਲਾਈਕ। ਬਾਈ ਜੀ, ਕਮੈਂਟ ਕਰਕੇ ਦੱਸੋ ਕਿੱਥੋਂ ਕਿੱਥੋਂ ਆਪਾਂ, ਮੈਨੂੰ ਵੀ ਪਤਾ ਲੱਗੇ ਹਨਾ ਵੀ ਕਿੱਥੇ ਕਿੱਥੇ ਵੀਡੀਓ ਜਾ ਰਹੀ ਹੈ ਮੇਰੀ। ਆਪਣਾ ਆਪਣਾ ਪਿੰਡ ਜ਼ਰੂਰ ਦੱਸਿਓ ਬਾਈ। ਸੱਤ ਜਾਣੇ ਜੁੜ ਚੁੱਕੇ ਬਾਈ ਲਾਈਵ ਤੇ। ਧੰਨਵਾਦ ਬਾਈ ਸਾਰਿਆਂ ਦਾ, ਬਹੁਤ ਬਹੁਤ ਸ਼ੁਕਰੀਆ ਵੀਰੇ। ਹੋਰ ਦੱਸੋ ਬਾਈ, ਠੀਕ ਹੋ ਵਧੀਆ ਸਾਰੇ? ਵੀਡੀਓ ਨੂੰ ਲਾਈਕ ਵੀ ਕਰ ਦਿਆ ਕਰੋ ਬਾਈ, ਠੀਕ ਆ। ਇੱਕ ਬਾਈ ਹੋਰ ਜੁੜ ਗਿਆ ਬਾਈ, ਛੇ ਜਣੇ ਹੋ ਗਏ ਵੀਰੇ ਲਾਈਵ ਤੇ। ਧੰਨਵਾਦ ਬਾਈ ਤੇਰਾ ਵੀ ਛੇਵੇਂ ਦਾ। Welcome friend ਤੇਰਾ ਵੀ। ਹਾਂ ਬਾਈ, ਚੈਟ ਤੇ ਮੈਸੇਜ ਕਰ ਸਕਦੇ ਤੁਸੀਂ ਕੋਈ, ਜੇ ਪੁੱਛਣਾ ਕੋਈ ਵੀਰ ਨੇ, ਮੈਸੇਜ ਕਰ ਸਕਦੇ ਵੀਰੇ।
ਪੰਜ ਜਣੇ ਹੋ ਗਏ ਵੀਰੇ। ਵੀਡੀਓ ਨੂੰ ਲਾਈਕ ਕਰੋ ਬਾਈ, ਲਾਈਕ। ਹਾਂਜੀ। ਹੋਰ ਬਾਈ ਠੀਕ ਹੋ? ਤੁਹਾਡਾ ਪੰਜ ਜਣਿਆਂ ਦਾ ਧੰਨਵਾਦ ਬਾਈ ਜੀ, ਵੀਡੀਓ ਨਾਲ ਬਣੇ ਰਹਿਣ ਵਾਸਤੇ। ਮੈਂ ਬਾਈ ਇੱਕ ਦੋ ਜਣਿਆਂ ਦਾ ਪੁੱਛਿਆ ਸੀ, ਕਹਿੰਦੇ ਮਤਲਬ ਵੀ ਆਪਣਾ ਵਾਚ ਟਾਈਮ ਵਧਾਉਣਾ ਹੋਵੇ ਤਾਂ ਕਿਵੇਂ ਵੱਧਦਾ ਗਾ? ਕਹਿੰਦੇ ਬਾਈ ਹਫ਼ਤੇ 'ਚ ਇੱਕ ਦੋ ਵਾਰੀ ਲਾਈਵ ਹੋਣਾ ਪੈਂਦਾ ਗਾ। ਫਿਰ ਵਧੀਆ ਬਾਈ, ਕਹਿੰਦੇ ਵੀ ਵਾਚ ਟਾਈਮ ਵੱਧਦਾ ਵਧੀਆ। ਬਸ ਥੋੜ੍ਹਾ ਟਾਈਮ ਘੱਟ ਲੱਗਦਾ ਬਸ ਬਾਈ, ਲਾਈਵ ਘੱਟ ਹੋਇਆ ਜਾਂਦਾ ਹੈਗਾ। ਇੱਕ ਥੋੜ੍ਹਾ ਫੋਨ ਦਾ ਕੈਮਰਾ ਖਰਾਬ ਮੂਹਰਲਾ, ਇਹਦੇ ਕਰਕੇ ਦਿੱਕਤ ਆ ਜਾਂਦੀ ਆ। ਬਾਕੀ ਤੁਹਾਡਾ ਭਾਈਆਂ ਦਾ ਬਹੁਤ ਸ਼ੁਕਰੀਆ ਬਾਈ, ਬਹੁਤ ਬਹੁਤ ਦਿਲੋਂ ਧੰਨਵਾਦ ਆ ਤੁਸੀਂ। 5400 ਬਾਈ ਸਬਸਕ੍ਰਾਈਬ ਹੋ ਗਏ ਮੇਰੇ। ਤੁਹਾਡਾ ਸਾਰਿਆਂ ਦਾ ਬਾਈ ਬਹੁਤ ਬਹੁਤ ਸ਼ੁਕਰੀਆ ਬਾਈ, 5400 ਜਣਿਆਂ ਦਾ ਬਾਈ ਜੀ। ਬਹੁਤ ਬਹੁਤ ਦਿਲੋਂ ਧੰਨਵਾਦ ਬਾਈ ਤੁਹਾਨੂੰ ਸਾਰਿਆਂ ਨੂੰ। ਹੌਲੀ ਹੌਲੀ ਆਪਾਂ ਜੀ ਸਾਰੇ ਸਬਸਕ੍ਰਾਈਬ ਪੂਰੇ ਕਰ ਲਾਂਗੇ ਆਪਾਂ, ਜੋ ਵੀ YouTube ਦੇ ਟਾਸਕ ਨੇ ਹਨਾ, ਹੌਲੀ ਹੌਲੀ ਪੂਰੇ ਕਰੀ ਜਾਂਦੇ ਆਪਾਂ। ਬਸ ਜਿਵੇਂ ਜਿਵੇਂ ਟਾਈਮ ਲੱਗਦਾ ਬਾਈ, ਉਵੇਂ ਜੀ ਕਰੀ ਬਸ ਹੌਲੀ ਹੌਲੀ ਵੀਡੀਓ ਪਾਈ ਜਾਂਦੇ ਆਪਾਂ। ਬਾਕੀ ਤੁਹਾਡਾ ਭਾਈਆਂ ਦਾ ਪਿਆਰ ਹੈ ਹਨਾ। ਦੋਸਤ ਮਿੱਤਰ ਜਿੰਨੇ ਵੀ ਹੈਗੇ ਨੇ ਬੰਦੇ ਜੁੜਨ ਵਾਸਤੇ ਹਨਾ, ਲਾਈਵ ਜੁੜ ਜਾਂਦੇ ਵੀਰੇ, ਉਹਨਾਂ ਦਾ ਬਹੁਤ ਬਹੁਤ ਸ਼ੁਕਰੀਆ। ਹੌਲੀ ਹੌਲੀ ਸਭ ਸਹੀ ਹੋ ਜਾਊਗਾ ਨਾ ਬਾਈ। ਦਿਨੇ ਥੋੜ੍ਹਾ ਟਾਈਮ ਘੱਟ ਲੱਗਦਾ ਬਾਈ, ਇਹਨਾਂ ਤੇ ਵੀਡੀਓ ਹੋਰ ਪਾ ਦਿਆ ਕਰੀਏ ਯਾਰ। ਬਸ ਇੱਕ ਕੰਮ ਮੇਰਾ ਕੋਰੀਅਰ ਦਾ ਕੰਮ ਮੇਰਾ, ਡਿਲੀਵਰੀ ਬੁਆਏ ਆ ਬਾਈ ਮੈਂ। ਉਹਦੇ ਕਰਕੇ ਥੋੜ੍ਹਾ ਟਾਈਮ ਘੱਟ ਲੱਗਦਾ ਹੈਗਾ, ਨਹੀਂ ਤਾਂ ਆਪਦੀ ਵੀਡੀਓ ਵਧੀਆ ਪਾ ਲਿਆ ਕਰੀਏ। ਬਾਕੀ ਬਾਈ ਵੀਡੀਓ ਨੂੰ ਲਾਈਕ ਕਰੋ ਬਾਈ ਹਨਾ, ਤੁਹਾਡੇ ਸਪੋਰਟ ਦੀ ਜ਼ਰੂਰਤ ਆਪਾਂ ਨੂੰ ਹਨਾ ਯਾਰ, ਤੁਹਾਡੇ ਭਾਈਆਂ ਦੀ ਜ਼ਰੂਰਤ ਆ, ਤੁਹਾਡੇ ਭਾਈਆਂ ਨਾਲ ਹੀ ਸਿਰੇ ਜਾਵਾਂਗੇ ਆਪਾਂ। ਵੀਡੀਓ ਨੂੰ ਲਾਈਕ ਕਰਿਓ ਬਾਈ ਹਨਾ। ਹੋਰ ਦੱਸੋ ਬਾਈ, ਸਭ ਠੀਕ ਹੈ? ਵਧੀਆ।
ਸ਼ੁਕਰੀਆ ਬਾਈ ਜੀ ਤੁਹਾਡਾ। ਆਪਣਾ ਏਰੀਆ ਵੀ ਇੱਧਰਲੀ ਹੈ ਵੀਰੇ, ਵਧੀਆ ਆਪਣਾ ਵੀ ਇੱਧਰ। ਲਾਈਕ ਜ਼ਰੂਰ ਕਰਕੇ ਜਾਇਆ ਕਰੋ ਵੀਡੀਓ ਹਨਾ। ਤੁਹਾਡੇ ਲਾਈਕਾਂ ਨਾਲ ਹੀ ਹਨਾ ਵੀਰੇ ਕੰਮ ਜ਼ਰੂਰ ਕਰਿਆ ਕਰੋ ਵੀਡੀਓ ਨੂੰ ਯਾਰ। ਹੋਰ ਵੱਧ ਜਾਂਦਾ ਹਨਾ ਵੀ ਯਾਰ, ਹਾਂ ਹਨਾ, ਬਾਈ ਨੇ ਲਾਈਕ ਕੀਤਾ ਹਨਾ, ਉਹਦੇ ਕਰਕੇ। ਬਾਕੀ ਬਹੁਤ ਦਿਲੋਂ ਧੰਨਵਾਦ ਬਾਈ ਤੁਹਾਡਾ ਸਾਰਿਆਂ ਦਾ ਹਨਾ, ਜਿਨ੍ਹਾਂ ਨੇ ਵੀ ਆਪਣਾ ਚੈਨਲ ਬਾਈ ਸਬਸਕ੍ਰਾਈਬ ਕੀਤਾ ਹੋਇਆ ਹਨਾ, ਸਾਰਿਆਂ ਨੂੰ ਦਿਲੋਂ ਧੰਨਵਾਦ ਬਾਈ ਤੁਹਾਡਾ। ਹੋਰ ਵੀ ਸਾਨੂੰ ਬਾਈ ਸਬਸਕ੍ਰਾਈਬ ਕਰੋ ਹਨਾ ਚੈਨਲ ਆਪਣਾ ਮੂਸਾ Jatt 911 ਬਾਈ। ਤੁਹਾਡਾ ਧੰਨਵਾਦ ਵੀਰੇ ਨੌ ਜਣੇ ਜੁੜਨ ਵਾਸਤੇ, ਬਹੁਤ ਬਹੁਤ ਸ਼ੁਕਰੀਆ। ਨੌ ਜਣੇ ਹੋ ਗਏ ਬਾਈ। ਵੀਡੀਓ ਨੂੰ ਲਾਈਕ ਕਰਿਆ ਕਰੋ ਬਾਈ ਹਨਾ। ਭਰਾ ਬਣ ਕੇ, ਜਾਂਦਾ ਕੁਛ ਨਹੀਂ ਆਪਣਾ ਲਾਈਕ ਕਰਨ ਨਾਲ ਹਨਾ। ਵੀਡੀਓ ਨੂੰ ਲਾਈਕ ਕਮੈਂਟ ਕਰਿਆ ਕਰੋ ਬਾਈ। ਬਾਕੀ ਜਿਹੜੇ ਭਰਾ ਯਾਰ ਜੋ ਆਪਣੇ ਨਾਲ ਜੁੜੇ ਹੋਏ ਨੇ ਹਨਾ, ਉਹਨਾਂ ਨੂੰ ਦਿਲੋਂ ਧੰਨਵਾਦ ਬਾਈ, ਬਹੁਤ ਬਹੁਤ ਸ਼ੁਕਰੀਆ ਹਨਾ। ਹੋਰ ਦੱਸੋ ਬਾਈ।
ਕੋਈ ਗੱਲਬਾਤ ਨਵੀਂ ਤਾਜ਼ੀ ਬਾਈ, ਠੀਕ ਹੋ ਵਧੀਆ ਸਾਰੇ? ਪਹਿਲਾਂ ਦੱਸੋ ਬਾਈ, ਕਿੱਥੋਂ ਕਿੱਥੋਂ ਆਉਣਾ ਆਪਾਂ ਸਾਰੇ ਜਣੇ ਹਨਾ, ਵੀ ਆਪਾਂ ਕਿੱਥੋਂ ਕਿੱਥੋਂ ਵੀਡੀਓ ਦੇਖ ਰਹੇ ਮੇਰੀ ਤੁਸੀਂ, ਕਿਹੜੇ ਸ਼ਹਿਰ ਤੋਂ, ਕਿਹੜੇ ਪਿੰਡ ਤੋਂ ਹਨਾ, ਪਤਾ ਲੱਗ ਜਾਂਦਾ ਹਨਾ ਬਾਈ। ਕਈ ਵਾਰੀ ਬੰਦਾ ਕੋਈ ਮਿਲ ਜਾਂਦਾ, ਕੋਈ ਜਾਣ ਪਛਾਣ ਹੋ ਜਾਂਦੀ ਹੈ ਬੰਦੇ ਦੀ ਹਨਾ। ਜ਼ਰੂਰ ਦੱਸ ਕੇ ਜਾਇਓ ਬਾਈ ਬਣੇ ਵੀ ਆਪਾਂ ਕਿੱਥੋਂ ਆ। ਖੁਸ਼ੇ, ਕੀ ਕਰੀ ਨਾ ਪੁੱਤ? ਹੈਂ? ਪੈਣਾ ਨਹੀਂ ਹੁਣ ਪਰ ਪੈਣਾ ਨਹੀਂ ਹੈਗਾ ਹੁਣ
ਕਿੱਥੇ?
ਇੱਥੇ ਮੇਰੇ ਨਾਲ
ਹੈਂ?
ਪੈਣਾ ਨਹੀਂ ਗਾ?
ਪਊਗਾ।
ਫਿਰ ਆ ਜਾ ਪੁੱਤ ਫਿਰ। ਆ ਤੈਨੂੰ ਵੀਰੇ ਦਿਖਾਵਾਂ ਤੈਨੂੰ, ਆ ਕਿੰਨੇ ਵੀਰੇ ਆ ਦੇਖ ਇੱਥੇ।
ਹੈਂ?
ਆ ਕਿੰਨੇ ਜਾਣੇ ਵੀਰੇ ਆ ਇੱਥੇ।
ਕਿੱਥੇ?
ਆ ਦੇਖ, ਵੀਡੀਓ ਬਣੀ ਆ ਦੇਖ, ਹਨਾ? ਚਾਰ ਜਾਣੇ ਆ ਗਏ ਹਨਾ। ਸਾਰਿਆਂ ਨੂੰ thank you ਕਰਦੇ।
Thank you.
ਕਿ thank you by, thank you.
Thank you by.
ਹਾਂਜੀ।
Thank you.
ਤੁਹਾਡਾ ਧੰਨਵਾਦ ਹੈ ਚਾਰ ਜਣਾਂ ਜੁੜਨ ਵਾਸਤੇ।
ਇਹ
ਤੁਹਾਡਾ ਧੰਨਵਾਦ ਹੈ ਚਾਰ ਜਣਾਂ ਦਾ ਜੁੜਨ ਵਾਸਤੇ।
ਤੁਹਾਡਾ ਧੰਨਵਾਦ।
ਕਹਿੰਦੇ ਵੀਡੀਓ ਲਾਈਕ ਕਰਦੇ ਕਰੋ ਬਾਈ, ਹਨਾ? ਹਾਂ। ਠੀਕ।
ਉਹ ਸੱਚੇ ਸਾਰੇ ਜਾਣੇ।
ਹਾਂ, ਠੀਕ ਠਾਕ ਸਾਰੇ ਵਧੀਆ ਬਾਈ।
ਸਾਰੇ ਠੀਕ ਠਾਕ।
ਸਾਰੇ ਠੀਕ ਹੀ ਹੋਵੋਗੇ, ਵਧੀਆ ਬਾਈ।
ਵਧੀਆ।
ਪਰਮਾਤਮਾ ਚੜ੍ਹਦੀ ਕਲਾ ਰੱਖੇ ਸਾਰਿਆਂ ਨੂੰ।
ਹੈਂ?
ਪਰਮਾਤਮਾ ਚੜ੍ਹਦੀ ਕਲਾ ਰੱਖੇ ਸਾਰਿਆਂ ਨੂੰ।
ਮੈਨੂੰ ਨੀ ਕਹਿਣਾ ਆਉਂਦਾ ਤੈਨੂੰ।
ਪਰਮਾਤਮਾ
ਪਰਮਾਤਮਾ
ਚੜ੍ਹਦੀ ਕਲਾ ਰੱਖੇ ਸਾਰਿਆਂ ਨੂੰ।
ਚੜ੍ਹਦੀ ਕਲਾ ਰੱਖੇ ਸਾਰਿਆਂ ਨੂੰ।
ਹਾਂ, ਐਂ ਕਹਿੰਦੇ ਹੁੰਦੇ, ਨਾਨਕ ਨਾਮ
ਨਾਨਕ ਨਾਮ ਚੜ੍ਹਦੀ ਕਲਾ।
ਤੇਰੇ ਭਾਣੇ ਸਰਬੱਤ ਦਾ ਭਲਾ।
ਤੇਰੇ ਭਾਣੇ ਸਰਬੱਤ ਦਾ ਭਲਾ।
ਐਂ ਕਹਿੰਦੇ ਨਾ। ਇੱਕ ਹੋਰ ਕੀ ਕਹਿੰਦੇ ਆ? ਦੀਨ ਦਿਆਲ ਭਰੋਸੇ ਤੇਰੇ ਸਭ ਪਰਿਵਾਰ।
ਉਹ ਨਾਨਕੀ ਦਾ ਵੀਰ।
ਭੈਣ ਨਾਨਕੀ ਦਾ ਵੀਰ।
ਹਾਂ।
ਸੁਣਾ ਦੇ ਫਿਰ।
ਧੰਨ ਮਨ ਦਾ ਫਕੀਰ।
ਨੀ ਇਹ ਜੋਗੀਆਂ ਦਾ ਜੋਗੀ।
ਨੀ ਜੋਗੀਆਂ ਦਾ ਜੋਗੀ।
ਪੀਰਾਂ ਦਾ ਪੀਰ। ਐਂ ਥੋੜ੍ਹੀ ਕਰਦੇ ਹੁੰਦੇ ਨੇ ਕਿ ਭੈਣ ਨਾਨਕੀ ਦਾ ਵੀਰ।
ਧੰਨ ਮਨ ਦਾ ਫਕੀਰ।
ਹਨਾ? ਇੱਕ ਜਣਾ ਰਹਿ ਗਿਆ, ਦੇਖ ਆਪਣੇ ਕੋਲ।
ਹੈਂ?
ਇੱਕ ਜਣਾ ਰਹਿ ਗਿਆ।
ਕਿਹੜਾ?
ਹਨਾ? ਇੱਕ ਬਾਈ ਹੋਰ ਆ ਗਿਆ, ਧੰਨਵਾਦ ਬਾਈ ਤੇਰਾ ਲਾਈਵ ਤੇ ਜੁੜਨ ਵਾਸਤੇ। ਬਹੁਤ ਬਹੁਤ ਸ਼ੁਕਰੀਆ ਬਾਈ ਤੇਰਾ। ਹਾਂ ਪੁੱਤ।
ਮੈਂ ਉਹਦੇ ਕੋਲ ਲਈ ਸੀ।
ਹੈਂ?
ਉਹਦੇ ਕੋਲ।
ਅੱਛਾ।
ਹਾਂ।
ਚੱਲ ਕੋਈ ਨੀ।
ਦੇਖ ਲੋ ਨੀ।
ਹਾਂ।
ਦੇਖੀ।
ਹਾਂ ਓਏ।
ਹੱਥ ਲਾ ਕੇ ਦੇਖ ਲਾ।
ਹਾਂ ਓਏ।
ਬੋਲ ਮੇਰੀ।
ਐ ਨੀ, ਬੋਲ ਨਾਲ ਖੇਡਦੇ ਹੁੰਦੇ ਆ, ਹਨਾ? ਐ ਨਹੀਂ ਕਰਨਾ ਕਿ ਸਾਰਿਆਂ ਨੂੰ ਕਦੇ ਬਾਈ, ਕਦੇ ਵੀਡੀਓ ਨੂੰ ਲਾਈਕ ਕਰੋ ਕਦੇ।
ਸ਼ੇਅਰ, ਵੀਡੀਓ ਲਾਈਕ ਕਰੋ।
ਹਾਂ, ਧੰਨਵਾਦ ਹੈ ਤੁਹਾਡਾ।
ਤੁਹਾਡਾ ਧੰਨਵਾਦ ਹੈ। ਧੰਨਵਾਦ ਸੁਣੋ।
ਤੁਹਾਨੂੰ ਧੰਨਵਾਦ।
ਧੰਨਵਾਦ।
ਹਾਂ, ਧੰਨਵਾਦ, ਹਨਾ? ਕਦੇ ਵੀਡੀਓ ਨੂੰ ਲਾਈਕ ਕਮੈਂਟ ਜ਼ਰੂਰ ਕਰੋ ਬਾਈ।
ਮੈਂ ਤਾਂ ਕਹਿਣਾ ਨਹੀਂ ਆਉਂਦਾ।
ਵੀਡੀਓ ਨੂੰ ਲਾਈਕ ਕਮੈਂਟ
ਵੀਡੀਓ ਨੂੰ ਲਾਈਕ ਕਮੈਂਟ
ਜ਼ਰੂਰ ਕਰੋ ਬਾਈ ਜੀ।
ਜ਼ਰੂਰ ਕਰੋ।
ਬਾਈ ਜੀ।
ਬਾਈ ਜੀ।
ਹਾਂ, ਹਨਾ? ਪੰਜ ਜਣੇ ਜੁੜ ਗਏ ਆਪਣੇ ਨਾਲ, ਹਨਾ ਹੁਣ?
ਹਾਂ।
ਪੰਜ ਜਣੇ ਹੋਰ ਵੀਡੀਓ ਦੇਖੀ ਜਾਂਦੇ ਨੇ ਆਪਣੀ।
ਹਾਂ।
ਹਨਾ? ਕਹਿੰਦੇ ਬਾਈ ਧੰਨਵਾਦ।
ਧੰਨਵਾਦ ਬਾਈ।
ਹਾਂ, ਹਨਾ?
ਆਪਣੇ ਫੋਨ ਦਾ ਕੈਮਰਾ ਖਰਾਬ ਆ ਹਨਾ ਮੂਹਰਲੇ ਦਾ।
ਹੈਂ?
ਇੱਕ ਤਾਂ ਮੂਹਰਲਾ ਕੈਮਰਾ ਸਾਫ਼ ਨਹੀਂ ਹੈਗਾ ਆਪਣੇ ਫੋਨ ਦਾ।
ਹੈਂ?
ਤਾਂ ਕਰਕੇ ਫੋਟੋ ਵੀ ਐਂ ਘਰਮੈਲੀ ਆਉਂਦੀ ਆਪਣੀ, ਹਨਾ। ਤਾਂ ਕਰਕੇ ਦਿੱਕਤ ਬਾਹਲੀ ਆ।
ਇਹ ਦੇਖੋ ਕਿੱਥੇ ਕੋਲੋਂ ਬੋਲ।
ਓਏ।
ਆਂਕ ਐ।
ਓਏ, ਕਿੱਥੇ ਲਕੋ ਲਈ ਬਾਲ ਦੇਖੋ ਬਈ।
ਕੱਢ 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 ਲਈ।
ਹਨਾ। ਹਾਂ।
ਅਗਰ ਕੱਢ ਲਈ।
ਕੱਢ ਲਈ। ਉਹ ਵੀਰੇ ਹੋਰ ਆ ਗਏ, ਦੇਖ, ਚਾਰ ਵੀਰੇ ਹੋਰ ਆ ਗਏ, ਦੋ ਰਹਿ ਗਏ। ਧੰਨਵਾਦ ਬਾਈ ਤੁਹਾਡਾ ਵੀ, ਬਹੁਤ ਬਹੁਤ ਸ਼ੁਕਰੀਆ।
ਦੇਖਦੇ ਰੱਖ ਆ ਕੇ ਉਹਨਾਂ ਨੂੰ ਇਹ ਕਿੱਥੇ ਖਲੋਲੇ।
ਹੂੰ। ਹਾਂ ਪੁੱਤ।
ਇਹਨਾਂ ਨੂੰ ਕਹਦੇ।
ਇਹਨਾਂ ਨੂੰ ਥੋੜੀ ਕਹਿਣਾ, ਵੀਰੇ ਨੇ ਸਾਰੇ।
ਸਾਰੇ ਵੀਡੀਓ ਨੂੰ ਕਹਦੇ।
ਹਾਂ।
ਕਹੀਂ।
ਹਾਂਜੀ ਵੀਰ ਜੀ, ਮੇਰੇ ਖੁਸ਼ਪ੍ਰੀਤ ਗਿੱਲ ਨੇ ਦੇਖੋ ਕਿੱਥੇ ਲਕੋ ਲਈ ਬੋਲ, ਦੇਖ ਲੈਣੇ। ਹੋਰ ਦੱਸੋ ਬਾਈ ਫਿਰ।
ਕੱਟੀ ਆ, ਕੱਟੀ ਚੱਕਦੀ। ਕਹਿ ਦੇਣਾ ਮੈਨੂੰ।
ਮੈਸੇਜ ਕਰੋ ਬਾਈ ਜੀ, ਮੈਸੇਜ।
ਹੈਂ?
ਵੀਡੀਓ ਨੂੰ ਲਾਈਕ ਕਮੈਂਟ ਕਰੋ।
ਹੈਲੋ।
ਹਾਂ ਪੁੱਤ।
ਮੈਂ ਕੱਟੀ ਆ।
ਨਹੀਂ ਪੁੱਤ, ਐ ਥੋੜੀ ਕਹਿੰਦੇ ਨੇ।
ਮੈਂ ਬੋਲਦਾ ਨਹੀਂ।
ਹੈਂ?
ਨਾ, ਮੈਂ ਬੋਲਦਾ ਨਹੀਂ। ਅਰੇ ਐਵੇਂ ਨਹੀਂ ਮੈਂ ਬੋਲਦਾ ਨਹੀਂ।
ਬਾਈ ਆਪਣਾ ਹੈ ਸ਼ਮਸ਼ੂ ਰਹਿਮਾਨ ਦਾ ਵੀ ਦਿਲੋਂ ਧੰਨਵਾਦ ਬਾਈ ਦਾ। ਇਹਦੇ ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰੋ ਸਾਰੇ, ਫੁੱਲ ਸਪੋਰਟ ਕਰੋ ਬਾਈ ਦੀ, ਹਨਾ। ਹੋਰ ਵੀ ਮੈਸੇਜ ਕਰ ਸਕਦਾ ਵੀਰੇ, ਜਿਹਨੇ ਬਾਈ ਨੂੰ ਸਪੋਰਟ ਦੀ ਲੋੜ ਹੋਵੇ, ਹਨਾ, ਆਪਾਂ ਕਹਿ ਸਕਦੇ ਹਾਂ, ਹਨਾ। ਬਹੁਤ ਬਹੁਤ ਸ਼ੁਕਰੀਆ ਬਾਈ ਤੁਹਾਡਾ।
ਐ ਕਹਦੇ।
ਹਾਂ ਪੁੱਤ।
ਧੰਨਵਾਦ।